ਪ੍ਰਧਾਨ ਜੀ, ਲੰਮੇ ਸਮੇਂ ਤੋਂ ਧਰਨਾ ਚੱਲ ਰਿਹਾ ਹੈ, ਕੋਈ ਪ੍ਰਸ਼ਾਸਨ ਨਾਲ ਗੱਲਬਾਤ ਜਾਂ ਤੁਹਾਨੂੰ ਕਿਵੇਂ ਲੱਗਦਾ ਵੀ ਇਹ ਕੀ ਹੱਲ ਹੋਊਗਾ?
ਸੀਵਰੇਜ ਦਾ ਜਿੱਦੇ ਦਾ ਜ਼ਿਲ੍ਹਾ ਬਣਿਆ ਲਗਭਗ ਉਦੋਂ ਦੇ ਇੱਥੇ ਬੁਰਾ ਹਾਲ ਹੈ, ਆਬਾਦੀ ਵਧੀ ਜਾਂਦੀ ਹੈ, ਪਰ ਪ੍ਰਸ਼ਾਸਨ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ। ਅੱਗੇ ਬਰਸਾਤਾਂ ਦੇ ਦਿਨਾਂ ਵਿੱਚ ਹੁੰਦਾ ਸੀ, ਪਰ ਹੁਣ ਸਦੋਂ ਹੀ ਬਰਸਾਤ ਰਹਿੰਦੀ ਹੈ। ਬਹੁਤ ਵਾਰੀ ਐਮਐਲਏ ਸਾਹਿਬ ਨੂੰ ਮਿਲੇ ਨੇ ਔਰ ਸਾਡੀ ਕਮੇਟੀ ਵੀ ਬਣੀ ਹੋਈ ਹੈ। ਪਹਿਲਾਂ ਵੀ ਧਰਨੇ ਬਹੁਤ ਸਾਰੇ ਲੱਗ ਰਹੇ ਨੇ, ਪਰ ਕੋਈ ਇੰਤਜ਼ਾਮ ਜਿਹੜਾ ਇੱਥੇ ਉਹ ਪ੍ਰਸ਼ਾਸਨ ਵੱਲੋਂ ਅੱਜ ਤੱਕ ਭਰੋਸੇਯੋਗ ਨਹੀਂ ਹੋਇਆ। ਅੱਜ ਜਿਹੜਾ ਇਹ ਧਰਨਾ ਚੱਲ ਰਿਹਾ ਹੈ, ਇਹ ਸੰਘਰਸ਼ ਕਮੇਟੀ ਸੀਵਰੇਜ ਬੋਰਡ ਦੇ ਵੱਲੋਂ ਛਿਆਲੀਵਾਂ ਦਿਨ ਹੈ। ਅੱਜ ਦੇ ਜਿਹੜੇ ਧਰਨੇ ਦੀ ਅਗਵਾਈ ਹੈ ਉਹ ਭਾਰਤੀ ਕਿਸਾਨ ਯੂਨੀਅਨ ਵੱਲੋਂ ਅਸੀਂ ਕਰ ਰਹੇ ਹਾਂ ਸਾਰੇ ਸਹਿਯੋਗ ਦੇ ਨਾਲ, ਔਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ। ਜੇਕਰ ਛੇਤੀ ਹੱਲ ਨਾ ਹੋਇਆ ਤਾਂ ਅਸੀਂ ਆਉਣ ਵਾਲੇ ਦਿਨਾਂ ਵਿੱਚ ਸਥਾਨਕ ਐਮਐਲਏ ਸਾਹਿਬ ਦੀ ਕੋਠੀ ਦਾ ਘਿਰਾਓ ਕਰਾਂਗੇ।
ਇਲੈਕਸ਼ਨ ਤੋਂ ਪਹਿਲਾਂ ਜੋ ਫੈਸਲਾ ਤੁਹਾਨੂੰ ਦਿੱਤਾ ਸੀਗਾ ਉਹਨਾਂ ਨੇ, ਪ੍ਰਸ਼ਾਸਨ ਨੇ, ਜਾਂ ਕੋਈ ਐਮਐਲਏ ਆਇਆ ਸੀ ਜਾਂ ਕੋਈ ਮੰਤਰੀ ਆਇਆ ਸੀ, ਉਹਨਾਂ ਨੇ ਭਰੋਸਾ ਦਿੱਤਾ ਸੀ, ਉਹਦਾ ਕੀ ਬਣਿਆ ਜੀ?
ਉਹ ਲੋਲੋ ਫੋਸੀ ਹੈ ਜੀ, ਜਦੋਂ ਭਰੋਸੇ ਕਰਦੇ ਰਹੇ ਨੇ, ਕੋਈ ਇਲੈਕਸ਼ਨਾਂ ਵੇਲੇ ਆ ਜਾਂਦਾ ਹੈ। ਜਗਮੀਤ ਸਿੰਘ ਖੁੱਡੀਆਂ ਵੀ ਇੱਥੇ ਆ ਕੇ ਗਏ ਸੀ। ਇਸ ਕਰਕੇ ਉਹ ਜਿਹੜੇ ਭਰੋਸੇ ਹੈ ਉਹਨਾਂ ਤੇ ਹੁਣ ਸਾਨੂੰ ਕੋਈ ਭਰੋਸਾ ਨਹੀਂ ਰਿਹਾ। ਇਲੈਕਸ਼ਨ ਦੇ ਜਿਹੜੇ ਸੀਗੇ ਉਹ ਲੋਲੋ ਪੋਪ ਸੀ।
ਤੁਹਾਡਾ ਕੀ ਕਹਿਣਾ ਜੀ?
ਅੱਜ ਛਿਆਲੀਵੇਂ ਦਿਨ ਚ ਧਰਨਾ ਚੱਲ ਰਿਹਾ। ਇਹ ਐਮਸੀ ਸਾਹਿਬਾਨ ਬੈਠੇ ਨੇਗੇ, ਲੱਖੋਵਾਲ ਯੂਨੀਅਨ ਦੇ ਆਗੂ ਸਾਹਿਬਾਨ, ਸੂਬਾ ਮੀਤ ਪ੍ਰਧਾਨ ਖੜੇ ਨੇਗੇ। ਜਿਹੜਾ ਪ੍ਰਸ਼ਾਸਨ ਆ ਕੁੰਭਕਰਨ ਦੀ ਨੀਂਦ ਸੁੱਤਾ ਪਿਆਗਾ, ਚਾਹੇ ਉਹ ਸੀਵਰੇਜ ਬੋਰਡ ਹੈ, ਇੱਥੋਂ ਦੀ ਉਹਨਾਂ ਦੇ ਇੱਕ ਦੋ ਅਹੁਦੇਦਾਰ ਵੀ ਲੰਘ ਕੇ ਗਏ ਨੇ, ਗੱਡੀਆਂ ਦੇ ਵਿੱਚ ਬਹਿ ਕੇ ਹੱਸ ਕੇ ਇੱਥੇ ਬੈਠੇ ਲੋਕਾਂ ਕੰਨੀ ਹੱਸ ਕੇ ਟੀਚਰ ਦੀ ਤਰ੍ਹਾਂ ਮਜ਼ਾਕ ਕਰਕੇ ਅੱਗੇ ਲੰਘੇ ਨੇ। ਉਹਨਾਂ ਨੂੰ ਖੜਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਅੱਖਾਂ ਫੇਰ ਕੇ ਕੁੰਭਕਰਨ ਦੀ ਗੂੜ੍ਹੀ ਨੂੰ ਸੁੱਤੇ ਪਏ ਨੇ, ਅੱਖਾਂ ਫੇਰ ਕੇ ਅੱਗੇ ਲੰਘ ਚੁੱਕੇ ਨੇ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਕਮੇਟੀ ਇੱਥੋਂ ਦਾ ਫੈਸਲਾ ਲੈਂਦੀ ਹੈਗੀ, ਉਹ ਤੇ ਫੁੱਲ ਚੜਾਵਾਂਗੇ, ਚਾਹੇ ਉਹ ਐਮਐਲਏ ਸਾਹਿਬ ਦੀ ਕੋਠੀ ਦਾ ਕਿਰਾਏ ਅਣਮਿੱਥੇ ਸਮੇਂ ਲਈ ਕਰਨਾ ਪੈ ਜੇ, ਚਾਹੇ ਰੋਡ ਬੰਦ ਕਰਨੇ ਪੈ ਜਾਣ, ਚਾਹੇ ਪ੍ਰਸ਼ਾਸਨ ਦਾ ਘਿਰਾਓ ਕਰਨਾ ਪੈ ਜੇ, ਜੋ ਵੀ ਕਮੇਟੀ ਫੈਸਲੇ ਦੇਊਗੀ ਉਹ ਕਮੇਟੀ ਦੇ ਫੈਸਲੇ ਤੇ ਅਸੀਂ ਅਣਮਿੱਥੇ ਸਮੇਂ ਲਈ ਘਿਰਾਓ ਕਰਾਂਗੇ।
ਭੈਣ ਜੀ, ਤੁਹਾਡੇ ਕੀ ਵਿਚਾਰ ਨੇ ਜੋ ਧਰਨਾ ਲੱਗਿਆ ਹੋਇਆ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਮੈਂ ਮੇਰਾ ਨਾਮ ਐਡਵੋਕੇਟ ਕਿਰਨਦੀਸ਼ ਕੌਰ ਹੈ। ਅਸਲ ਦੇ ਵਿੱਚ ਗੱਲ ਇਹ ਹੈ ਵੀ ਪਹਿਲਾਂ ਤਾਂ ਮੈਂ ਸੰਘਰਸ਼ ਕਰਦੀ ਰਹੀ ਹਾਂ ਸਟੂਡੈਂਟ ਜਥੇਬੰਦੀਆਂ ਦੇ ਵਿੱਚ। ਉਸ ਤੋਂ ਬਾਅਦ ਜਦੋਂ ਦੀ ਮੇਰੀ ਸੁਰਤ ਸੰਭਲੀ ਆ, ਉਸ ਤੋਂ ਬਾਅਦ ਮੈਂ ਇੱਥੋਂ ਦੇਖ ਰਹੀ ਹਾਂ ਮਾਨਸਾ ਦਾ ਇਹੀ ਹਾਲ, ਇਹਦੀ ਕੋਈ ਸੁਣਵਾਈ ਨਹੀਂ ਹੈਗੀ। ਸੀਵਰੇਜ ਦਾ ਬੁਰਾ ਹਾਲ ਹੈ। ਜੇ ਅਸੀਂ ਕਿਸੇ ਮੋਹਤਬਾਰ ਬੰਦੇ ਨੂੰ ਫੋਨ ਕਰਦੇ ਹਾਂ, ਕਿਸੇ ਐਮਸੀ ਨੂੰ ਕਾਲ ਕਰਦੇ ਹਾਂ, ਕਿਸੇ ਐਮਐਲਏ ਕੋਲ ਅੱਗੇ ਪੇਸ਼ ਹੁੰਦੇ ਹਾਂ, ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੈਗੀ। ਅਸੀਂ ਐਵੇਂ ਹੀ ਧੱਕੇ ਖਾਂਦੇ ਫਿਰਦੇ ਹਾਂ। ਹੁਣ ਅਸੀਂ ਕਿਸਾਨ ਯੂਨੀਅਨ ਦੇ ਨਾਲ, ਲੱਖੋਵਾਲ ਯੂਨੀਅਨ ਦੇ ਨਾਲ ਜੁੜੇ ਆ, ਜੁੜ ਕੇ ਧਰਨਾ ਲਾਉਣ ਲਾ ਰਹੇ ਹਾਂ।
ਤਾਂ ਕਰਕੇ ਮੇਰੀ ਤਾਂ ਇਹ ਅਪੀਲ ਹੈ ਕਿ ਸਾਰੇ ਮਾਨਸਾ ਸ਼ਹਿਰ ਨੂੰ ਇੱਥੇ ਆ ਕੇ ਆਪਦਾ ਸੰਘਰਸ਼ ਕਰਨਾ ਚਾਹੀਦਾ, ਕਿਉਂਕਿ ਇੱਥੇ ਇਹ ਕੋਈ ਇੱਕ ਬੰਦੇ ਦੀ ਸਮੱਸਿਆ ਨਹੀਂ ਹੈਗੀ, ਇਹ ਇਹ ਪੂਰੇ ਸਾਰੇ ਸ਼ਹਿਰ ਦੀ ਸਮੱਸਿਆ ਹੈ।
ਇੱਕ ਪ੍ਰਸ਼ਨ- ਤੁਹਾਨੂੰ ਇਹ ਲੱਗਦਾ ਕਿ ਜਿਵੇਂ ਘੱਟ ਗਿਣਤੀ ਦੇ ਵਿੱਚ ਧਰਨਾ ਲੱਗ ਰਿਹਾ ਹੈ ਤਾਂ ਪ੍ਰਸ਼ਾਸਨ ਵੀ ਆਪਣਾ ਸਾਥ ਨਹੀਂ ਦੇ ਰਿਹਾ?
ਹਾਂ, ਬਿਲਕੁਲ ਬਿਲਕੁਲ, ਘੱਟ ਗਿਣਤੀ ਦੇ ਵਿੱਚ ਲੋਕ ਆਉਂਦੇ ਨੇ, ਤਾਂ ਕਰਕੇ ਪ੍ਰਸ਼ਾਸਨ ਇਸ ਗੱਲ ਨੂੰ ਸੀਰੀਅਸ ਨਹੀਂ ਲੈ ਰਿਹਾ। ਜੇ ਜ਼ਿਆਦਾ ਲੋਕ ਆਉਣਗੇ, ਚੱਕਾ ਜਾਮ ਕੀਤਾ ਜਾਵੇ, ਤਾਂ ਮੈਨੂੰ ਲੱਗਦਾ ਵੀ ਸਰਕਾਰ ਥੋੜਾ ਐਕਸ਼ਨ ਮੋਡ ਦੇ ਵਿੱਚ ਆਊਗੀ। ਪਰ ਪਹਿ- ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੇ ਸਾਡੇ ਐਮਐਲਏ ਨੇ ਜਾਂ ਸਾਡੇ ਮੋਹਤਬਾਰ ਬੰਦੇ ਨੇ, ਉਹਨਾਂ ਨੂੰ ਆਪ ਹੀ ਦੇਖਣਾ ਚਾਹੀਦਾ ਕਿ ਗਲੀਆਂ ਦਾ ਬੁਰਾ ਹਾਲ ਹੈ, ਸੜਕਾਂ ਦਾ ਬੁਰਾ ਹਾਲ ਹੈ, ਇੱਥੇ ਕੋਈ ਲੰਘਣ ਨੂੰ ਥਾਂ ਨਹੀਂ, ਬੱਚਿਆਂ ਦੀਆਂ ਵੈਨਾਂ, ਬੱਚੇ ਡਿੱਗਦੇ ਨੇ, ਬਜ਼ੁਰਗਾਂ ਦਾ ਬੁਰਾ ਹਾਲ ਹੈ। ਇਸ ਲਈ ਮੈਨੂੰ ਲੱਗਦਾ ਹੈ ਕਿ ਸਰਕਾਰ ਨੂੰ ਥੋੜਾ ਜਿਹਾ ਇਸ ਮੁੱਦੇ ਵੱਲ ਧਿਆਨ ਦੇਣਾ ਚਾਹੀਦਾ ਹੈ, ਐਕਟਿਵਲੀ ਪਾਰਟਿਸਿਪੇਟ ਕਰਕੇ ਸਾਡੀਆਂ ਸਮੱਸਿਆਵਾਂ ਨੂੰ ਹੱਲ ਕਰਨਾ। ਧੰਨਵਾਦ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਭੈਣ ਜੀ। ਹਰਦੇਵ ਸਿੰਘ ਖਿਆਲਾ ਦੀ ਮਾਨਸਾ ਤੋਂ ਰਿਪੋਰਟ।